ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸਤਨਾਮ ਤੇ 14 ਜਨਵਰੀ ਨੂੰ ਮਾਘ ਮਹੀਨੇ ਦੀ ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਸਰਦੂਲਗੜ੍ਹ ਦੀਆਂ ਸੰਗਤਾਂ ਵੱਲੋਂ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ। ਤਾਂ ਚਲੋ ਦੋਸਤੋ, ਹੁਣ ਤੁਹਾਨੂੰ ਅਸੀਂ ਵੱਖ-ਵੱਖ ਥਾਵਾਂ ਤੇ ਲੱਗੇ ਲੰਗਰਾਂ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਸ਼੍ਰੀ ਬਾਲਾ ਜੀ ਸੇਵਾ ਸਮਿਤੀ ਵੱਲੋਂ ਪੁਰਾਣਾ ਬਾਜ਼ਾਰ ਸਰਦੂਲਗੜ੍ਹ ਵਿਖੇ ਛੋਲੇ ਭਟੂਰਿਆਂ ਦਾ ਲੰਗਰ ਲਗਾਇਆ ਗਿਆ ਅਤੇ ਨਾਲ ਹੀ ਸਾਧ ਸੰਗਤ ਨੂੰ ਅਪੀਲ ਕੀਤੀ ਗਈ ਕਿ ਤੁਸੀਂ ਆਪਣੇ ਬਰਤਨ ਵਿੱਚ ਓਨਾ ਹੀ ਲੰਗਰ ਪਵਾਓ ਜਿੰਨਾ ਤੁਹਾਡੇ ਤੋਂ ਖਾਧਾ ਜਾ ਸਕੇ ਅਤੇ ਲੰਗਰ ਨੂੰ ਜੂਠਾ ਨਾ ਛੱਡਿਆ ਜਾਵੇ ਅਤੇ ਨਾਲ ਹੀ ਅਪੀਲ ਇਹ ਵੀ ਕੀਤੀ ਕਿ ਤੁਸੀਂ ਲੰਗਰ ਆਪਣੇ ਬਰਤਨ ਵਿੱਚ ਪਾ ਕੇ ਘਰ ਨਾ ਲੈ ਕੇ ਜਾਓ। ਡੇਰਾ ਬਾਬਾ ਬਹਾਲ ਦਾਸ ਨੇੜੇ ਫੱਟਿਆਂ ਵਾਲਾ ਪੁਲ ਸਰਦੂਲਗੜ੍ਹ ਵਿਖੇ ਕੜਾਹ ਛੋਲਿਆਂ ਦਾ ਲੰਗਰ ਲਗਾਇਆ ਗਿਆ। ਨੇੜੇ ਸ਼ਹੀਦ ਭਗਤ ਸਿੰਘ ਚੌਂਕ, ਸਿਵਲ ਹਸਪੀਟਲ ਰੋਡ ਸਰਦੂਲਗੜ੍ਹ ਵਿਖੇ ਇਹਨਾਂ ਨੌਜਵਾਨਾਂ ਵੱਲੋਂ ਗਰਮ ਦੁੱਧ ਦਾ ਲੰਗਰ ਲਗਾਇਆ ਗਿਆ। ਨਗਰ ਪੰਚਾਇਤ ਦੇ ਸਾਹਮਣੇ ਰੋੜਕੀ ਰੋਡ ਸਰਦੂਲਗੜ੍ਹ ਵਿਖੇ ਬ੍ਰੈਡ ਪਕੌੜਿਆਂ ਦਾ ਲੰਗਰ ਲਗਾਇਆ ਗਿਆ। ਜੈ ਮਾਂ ਚਿੰਤਪੁਰਨੀ ਸੇਵਾ ਸਮਿਤੀ ਸਰਦੂਲਗੜ੍ਹ ਵੱਲੋਂ ਕੜਾਹ ਛੋਲਿਆਂ ਦਾ ਲੰਗਰ ਲਗਾਇਆ ਗਿਆ। ਬੱਸ ਸਟੈਂਡ ਸਰਦੂਲਗੜ੍ਹ ਵਿਖੇ ਬਿਸਕੁਟ, ਰਸ ਅਤੇ ਚਾਹ ਦਾ ਲੰਗਰ ਲਗਾਇਆ ਗਿਆ। ਲੋਕਲ ਕਰਿਆਨਾ ਯੂਨੀਅਨ ਸਰਦੂਲਗੜ੍ਹ ਵੱਲੋਂ ਪਕੌੜਿਆਂ ਦਾ ਲੰਗਰ ਲਗਾਇਆ ਗਿਆ।
ਪੁਰਾਣੀ ਅਨਾਜ ਮੰਡੀ ਸਰਦੂਲਗੜ੍ਹ ਵਿਖੇ ਦੁਕਾਨਦਾਰਾਂ ਵੱਲੋਂ ਬ੍ਰੈਡਾਂ ਦਾ ਲੰਗਰ ਲਗਾਇਆ ਗਿਆ।